ਆਹ ਬਾਈ ਦੀ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਤੇ ਮੰਨਣ ਤੇ ਮਜਬੂਰ ਹੋ ਜਾਓਗੇ ਕਿ ਠੱਗੀ ਜਿਹੜੀ ਆ ਬਹੁਤ ਜ਼ਿਆਦਾ ਕੌਨਫੀਡੈਂਸ ਦੇ ਨਾਲ ਵੱਜ ਰਹੀ ਹੈ। ਤੇ ਇਹ ਨੌਜਵਾਨ ਜਿਸ ਦਾ ਨਾਂ ਸੁਨੀਲ ਹੈ, ਇਹਨੂੰ ਫੜ ਲਿਆ। ਫੜਿਆ ਕਿਵੇਂ ਗਿਆ? ਜਾਅਲੀ IPS ਬਣਿਆ ਫਿਰਦਾ ਸੀ। ਇੰਨੇ ਕੌਨਫੀਡੈਂਸ ਦੇ ਨਾਲ ਪਿੰਡ 'ਚ, ਰਾਜਸਥਾਨ 'ਚ ਪੂਰੇ 'ਚ ਘੁੰਮਦਾ ਸੀ ਕਿ ਜਿਵੇਂ ਸੱਚੀ ਦਾ IPS ਬਣਿਆ ਹੋਵੇ, ਤੇ ਇਹਨੇ ਖਬਰਾਂ ਵੀ ਲਵਾਤੀਆਂ ਅਖਬਾਰ ਦੇ ਵਿੱਚ ਤੇ ਕਹਿੰਦਾ ਵੀ 263ਵਾਂ ਰੈਂਕ ਹੈ ਮੇਰਾ IPS ਦੇ ਵਿੱਚ। ਤੇ ਫੜਿਆ ਗਿਆ ਇੱਕ ਸਲੂਟ ਨਾਲ, ਮਾਰਤਾ ਗਲਤ ਸਲੂਟ ਤੇ ਅਫਸਰਾਂ ਨੇ ਚੱਕ ਲਿਆ। ਤੇ ਆਹ ਸ਼ਕਲ ਜਿਹੜੀ ਤੁਸੀਂ ਪਹਿਚਾਣ ਰਹੇ ਹੋ, ਨਾਲ ਨਾਲ ਜਿਹੜੀ ਫੋਟੋ ਚੱਲ ਰਹੀ ਹੈ ਨੌਜਵਾਨ ਦੀ, ਇਹ ਨੌਜਵਾਨ ਇੰਨੇ ਕੌਨਫੀਡੈਂਸ ਦੇ ਨਾਲ ਕਹਿੰਦਾ ਸੀ ਕਿ ਮੈਂ IPS officer ਹਾਂ, ਤੇ ਪਿੰਡ ਵਾਲੇ ਵੀ ਸਮਝਣ ਲੱਗੇ, ਪੂਰੇ ਰਾਜਸਥਾਨ ਵਾਲੇ ਸਮਝਣ ਲੱਗੇ, ਉਹੀ ਇੱਜ਼ਤ ਮਾਣ ਜਿਹੜਾ IPS officer ਨੂੰ ਦਿੰਦੇ ਨੇ ਉਹੀ ਦੇਣ ਲੱਗੇ ਇਸ ਨੌਜਵਾਨ ਨੂੰ। ਪਰ ਫੜਿਆ ਜਾਂਦਾ ਇੱਕ ਸਲੂਟ ਤੋਂ, ਤੇ ਇਸੇ ਕੌਨਫੀਡੈਂਸ ਦੇ ਨਾਲ ਇਹਨੇ ਰਿਸ਼ਤਾ ਵੀ ਕਰਾ ਲਿਆ ਇੱਕ ਵੱਡੇ ਘਰ ਦੇ ਵਿੱਚ। ਵੱਡੇ ਘਰ 'ਚ ਰਿਸ਼ਤਾ ਕਰਾ ਲਿਆ, ਲੋਕਾਂ ਨੂੰ ਕਹਿੰਦਾ ਵੀ ਮੈਂ IPS ਹਾਂ, ਤੇ ਜਦੋਂ ਪੁਲਿਸ ਨੇ ਫੜਿਆ ਫੇਰ ਕਿਤੇ ਜਾ ਕੇ ਪਤਾ ਲੱਗਿਆ ਵੀ ਇਹਨੇ ਆਨਲਾਈਨ ID card ਬਣਾਏ ਤੇ ਆਨਲਾਈਨ ਹੀ ਵਰਦੀ ਮੰਗਵਾਈ, ਸਾਰੀਆਂ ਚੀਜ਼ਾਂ ਝੂਠੀਆਂ ਤਿਆਰ ਕਰਕੇ ਤੇ ਬਣ ਗਿਆ ਫੇਕ IPS। ਇਹ ਫੇਕ IPS ਨੂੰ ਕੌਨਫੀਡੈਂਸ ਦੇਖ ਸਕਦੇ ਹੋ ਤੁਸੀਂ, ਪੁਲਿਸ ਦੇ ਅੱਗੇ ਵੀ ਜਮ੍ਹਾਂ ਨਹੀਂ ਘਬਰਾਇਆ, ਪਰ ਪਛਾਣਿਆ ਕਿੱਥੋਂ ਗਿਆ ਵੀ ਗਲਤ ਸਲੂਟ ਮਾਰਤਾ। ਜਦੋਂ ਸਲੂਟ ਮਾਰਿਆ, ਪੁਲਿਸ ਨੂੰ ਪਤਾ ਲੱਗ ਗਿਆ ਵੀ ਇਹ ਆਫੀਸਰ ਵਾਲਾ ਸਲੂਟ ਹੀ ਨਹੀਂ ਇਸ ਨੌਜਵਾਨ ਨੇ ਮਾਰਿਆ। ਤਾਂ ਪਤਾ ਲੱਗਿਆ ਜਦੋਂ ਫੜ ਲਿਆ ਤੇ ਜਦੋਂ ਪੁੱਛਿਆ ਤਾਂ ਫਿਰ ਸਾਰੀ ਗੱਲਬਾਤ ਖੁੱਲ੍ਹ ਕੇ ਸਾਹਮਣੇ ਆ ਗਈ, ਆਹ ਪੁਲਿਸ ਨੇ ਫੜ ਰੱਖਿਆ। ਤੇ ਪੁਲਿਸ ਨੇ ਜਦੋਂ ਫੜਿਆ ਫਿਰ ਦੱਸਿਆ ਵੀ ਭਾਈ ID card ਵੀ ਇਹਨੇ ਜਿਹੜੇ ਜਾਅਲੀ ਬਣਾਏ ਤੇ ਇਹਨੇ ਸਨਮਾਨ ਧੰਨਵਾਦ ਪੱਤਰ ਵੀ ਜਿਹੜੇ ਆ ਜਾਅਲੀ ਬਣਾਏ ਮੁੱਖ ਮੰਤਰੀ ਤੱਕ ਦੇ, ਵੀ ਉਹਨਾਂ ਨੇ ਮੈਨੂੰ ਧੰਨਵਾਦ ਕਿਹਾ ਹੈਗਾ ਤੇ ਮੇਰਾ ਜਿਹੜਾ ਹੌਸਲਾ ਵਧਾਇਆ ਹੈਗਾ। ਇਦਾਂ ਦੇ ਲੈਟਰ ਵੀ ਇਹਨੇ ਜਾਅਲੀ ਤਿਆਰ ਕੀਤੇ, ID card ਤੋਂ ਲੈ ਕੇ ਵਰਦੀ ਤੱਕ ਜਾਅਲੀ ਤਿਆਰ ਕਰ ਲਈ। ਯਾਰ, ਕੌਨਫੀਡੈਂਸ ਮੰਨਣਾ ਪਊਗਾ, ਪਰ ਇਹੋ ਜਿਹੇ ਲੋਕਾਂ ਤੇ ਕਾਰਵਾਈ ਬਹੁਤ ਜਲਦੀ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਇਹ ਰਾਜਸਥਾਨ ਦੀ ਗੱਲ ਆ ਤਾਂ ਹਰੇਕ ਸਟੇਟ ਦੇ ਵਿੱਚ ਕੁਝ ਨਾ ਕੁਝ ਅਜਿਹੇ ਬੰਦੇ ਜ਼ਰੂਰ ਹੋਣਗੇ ਜਿਨ੍ਹਾਂ ਦੇ ਉੱਤੇ ਕਾਰਵਾਈ ਕਰਨੀ ਬਣਦੀ ਹੈ, ਕਿਉਂਕਿ ਝੂਠ ਬੋਲਣ ਦੀ ਵੀ ਹੱਦ ਹੁੰਦੀ ਹੈ। ਇਹਨੇ ਤਾਂ ਸਾਰੀਆਂ ਹੱਦਾਂ ਹੀ ਪਾਰ ਕਰਤੀਆਂ ਤੇ ਬਣ ਗਿਆ ਇੱਕ ਝੂਠਾ IPS, ਜਿਹਨੇ ਲੋਕਾਂ ਨੂੰ ਭਰਮਾਇਆ ਤੇ ਲੋਕਾਂ ਨੂੰ ਦੱਸਦਾ ਫਿਰਦਾ ਸੀ ਵੀ ਮੈਂ IPS ਹਾਂ। ਤੇ ਜਦੋਂ ਫੜਿਆ ਗਿਆ ਫੇਰ ਦੱਸਿਆ ਵੀ ਆਪਾਂ ਤਾਂ ਜੀ ਪੜ੍ਹ ਲਿਖ ਕੇ ਤਿਆਰੀ ਕਰਦੇ ਸੀ, ਆਪਾਂ IPS ਕਾਹਦੇ ਆ। ਤੇ ਹੁਣ ਜੇਲ੍ਹ ਦੇ ਵਿੱਚ ਹੈ, ਫੇਰ ਇਹਨੂੰ ਪਤਾ ਵੀ ਲੱਗ ਗਿਆ ਵੀ ਜਾਅਲੀ ਬਣਨ ਦਾ, ਜਿਹੜਾ ਫੇਕ ਬਣਨ ਦਾ ਨਤੀਜਾ ਕੀ ਹੁੰਦਾ ਤੇ ਉਹ ਨਤੀਜਾ ਇਹ ਸਾਰੀ ਉਮਰ ਭੁਗਤੂਗਾ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।